The Punjab talks channel ਵੇਖ ਰਹੇ ਸਾਰੇ ਦਰਸ਼ਕ ਸਾਹਿਬਾਨ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ ਅਤੇ ਨਮਸਕਾਰ। ਅੱਜ ਮਹਾਨ ਤੱਤਵੇਤਾ ਤੇ ਮਹਾਨ ਪ੍ਰਕਾਂਡ ਵਿਦਵਾਨ, ਵਾਲਮੀਕੀ ਰਾਮਾਇਣ ਦੇ ਰਚੇਤਾ, ਰਚਣਹਾਰੇ, ਲਿਖਣ ਵਾਲੇ ਭਗਵਾਨ ਵਾਲਮੀਕ ਜੀ ਦਾ ਪ੍ਰਗਟ ਦਿਵਸ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਦਰਸ਼ਕਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ ਤੇ ਗੱਲ ਕਰਾਂਗੇ ਭਗਵਾਨ ਵਾਲਮੀਕ ਜੀ ਦੇ ਮੁੱਢਲੇ ਜੀਵਨ ਬਾਰੇ, ਫਿਰ ਉਹਨਾਂ ਨੇ ਜੋ ਮਹਾਨ ਸ਼ਾਹਕਾਰ ਰਚਨਾ, ਵਿਸ਼ਵ ਪੱਧਰ ਦੀ ਰਚਨਾ ਕੀਤੀ ਹੈ ਵਾਲਮੀਕੀ ਰਾਮਾਇਣ, ਗਿਆਨ ਦਾ ਭੰਡਾਰ ਹੈ, ਗਿਆਨ ਦਾ ਅਥਾਹ ਸਮੁੰਦਰ ਹੈ। ਇਸ 'ਤੇ ਅਨੇਕ ਅਨੇਕਾਂ ਪੱਖ ਅਜਿਹੇ ਨੇ ਜਿਨ੍ਹਾਂ ਨੂੰ ਵਿਚਾਰਨ ਨਾਲ, ਜਿਨ੍ਹਾਂ 'ਤੇ ਅਮਲ ਕਰਨ ਨਾਲ ਮਨੁੱਖ ਦੀ ਜ਼ਿੰਦਗੀ ਬਹੁਤ ਬਿਹਤਰ ਬਣ ਸਕਦੀ ਹੈ। ਦੁਨੀਆ ਦਾ ਕੋਈ ਐਸਾ ਪੱਖ ਨਹੀਂ ਜਿਹਨੂੰ ਮਹਾਰਿਸ਼ੀ ਵਾਲਮੀਕ ਜੀ ਨੇ ਆਪਣੀ ਇਸ ਮਹਾਨ ਰਚਨਾ ਵਿੱਚ ਨਾ ਛੋਹਿਆ ਹੋਵੇ। ਉਹਨਾਂ ਨੂੰ ਦੋ ਨਾਵਾਂ ਨਾਲ ਆਮ ਤੌਰ 'ਤੇ ਯਾਦ ਕੀਤਾ ਜਾਂਦਾ, ਭਗਵਾਨ ਵਾਲਮੀਕ ਜੀ ਤੇ ਮਹਾਰਿਸ਼ੀ ਵਾਲਮੀਕ ਜੀ। ਸਾਡੇ ਦੇਸ਼ ਵਿੱਚ ਅਨੇਕਾਂ ਪੀਰ ਪੈਗੰਬਰ, ਰਿਸ਼ੀ ਮੁਨੀ, ਅਵਤਾਰ, ਔਲੀਆ, ਸੰਤ ਭਗਤ, ਗੁਣੀਜਨ, ਮਹਾਂਪੁਰਖ ਤੇ ਨਾਮ ਅਭਿਆਸੀ ਹੋਏ ਨੇ, ਜਿਨ੍ਹਾਂ ਨੇ ਮਨੁੱਖਤਾ ਨੂੰ ਤਾਰਨ ਲਈ ਸਮੇਂ-ਸਮੇਂ 'ਤੇ ਪ੍ਰਭੂ ਪਰਮੇਸ਼ਰ ਵੱਲੋਂ ਭੇਜੇ ਜਾਣ 'ਤੇ ਦੁਨੀਆ ਵਿੱਚ ਆਮਦ ਤੋਂ ਬਾਅਦ ਸੰਸਾਰ ਨੂੰ ਭਰਮਾਂ ਭੁਲੇਖਿਆਂ ਵਿੱਚੋਂ ਕੱਢ ਕੇ ਇੱਕ ਨਵੀਂ ਜੀਵਨ ਜਾਚ, ਇੱਕ ਨਰੋਈ ਸੋਚ ਦੇ ਧਾਰਨੀ ਬਣਾਉਣ ਦਾ ਆਪਣੀ ਵੱਲੋਂ ਭਰਪੂਰ ਯਤਨ ਕੀਤਾ। ਉਹਨਾਂ ਵਿੱਚੋਂ ਹੀ ਹਨ ਭਗਵਾਨ ਜਾਂ ਕਹਿ ਲਈਏ ਮਹਾਰਿਸ਼ੀ ਵਾਲਮੀਕ ਜੀ। ਮਹਾਰਿਸ਼ੀ ਵਾਲਮੀਕ ਜੀ ਦਾ ਜਿਹੜਾ ਅਵਤਰਨ ਹੋਇਆ ਜਾਂ ਸੌਖਾ ਲਫ਼ਜ਼ ਕਹਿ ਲਈਏ ਉਹਨਾਂ ਦਾ ਪ੍ਰਕਾਸ਼ ਹੋਇਆ, ਜਨਮ ਹੋਇਆ, ਉਹ ਇੱਕ ਸੱਚੀ ਸੁੱਚੀ ਕਿਰਤ ਕਰਨ ਵਾਲੇ ਪਰਿਵਾਰ ਵਿੱਚ ਹੋਇਆ, ਮਿਹਨਤਕਸ਼ ਪਰਿਵਾਰ ਵਿੱਚ, ਜਿਹੜਾ ਦਸਾਂ ਨਹੁੰਆਂ ਦੀ ਕਿਰਤ ਕਰਦਾ ਸੀ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਸੀ ਉਹ ਸੱਚੀ ਸੁੱਚੀ ਕਿਰਤ ਨਾਲ। ਅਤੇ ਜਦੋਂ ਇਹ ਇਹਨਾਂ ਦੀ ਮਾਤਾ ਬੜੀ ਬੰਦਗੀ ਵਾਲੀ ਸੀ, ਮਾਤਾ ਦਾ ਪ੍ਰਭਾਵ ਬੱਚੇ 'ਤੇ ਪੈਣਾ ਸੁਭਾਵਿਕ ਹੁੰਦਾ ਹੈ।
ਇਹਨਾਂ ਨੂੰ ਫਿਰ ਜਦੋਂ ਇਹ ਥੋੜ੍ਹੀ ਜਿਹੀ ਸੋਝੀ ਹੋਈ ਕਿ ਇਸ ਪਾਸੇ ਵੱਲ ਮੁੜਨਾ ਚਾਹੀਦਾ ਹੈ ਅਤੇ ਇਸ ਪਰਮ ਤੱਤ ਦੀ ਖੋਜ ਕਰਨੀ ਚਾਹੀਦੀ ਹੈ, ਰੱਬੀ ਗਿਆਨ ਪ੍ਰਾਪਤ ਕਰਨਾ ਚਾਹੀਦਾ, ਜੀਵਨ ਦਾ ਅਸਲ ਮਕਸਦ ਕੀ ਹੈ ਅਤੇ ਜੀਵਨ ਵਿੱਚ ਕੀ ਕੀ ਦੁਸ਼ਵਾਰੀਆਂ ਆਉਂਦੀਆਂ ਨੇ, ਉਹਨਾਂ ਨੂੰ ਕਿਵੇਂ ਹੱਲ ਕਰਨਾ, ਜੀਵਨ ਦਾ ਮਨੋਰਥ ਕੀ ਹੈ, ਕਾਹਦੇ ਵਾਸਤੇ ਪ੍ਰਾਣੀ ਸੰਸਾਰ ਵਿੱਚ ਆਇਆ ਜਾਂ ਰੱਬ ਭੇਜਦਾ, ਇਹਦੇ 'ਤੇ ਗੌਰ ਕਰਨਾ ਚਾਹੀਦਾ। ਫਿਰ ਜਦ ਜਿੱਥੇ ਚਾਹ ਉੱਥੇ ਰਾਹ। ਫਿਰ ਇਹਨਾਂ ਨੂੰ ਇੱਕ ਗੁਰੂ ਦੀ ਲੋੜ ਸੀ। ਜਿਸ ਸਥਾਨ 'ਤੇ ਇਹ ਇਕਾਂਤ ਵਾਸ ਵਿੱਚ ਬੈਠਿਆ ਕਰਦੇ ਸਨ ਅਤੇ ਹਾਲੇ ਰਸਤਾ ਨਹੀਂ ਸੀ ਮਿਲਿਆ, ਗੁਰੂ ਨਹੀਂ ਸੀ ਮਿਲਿਆ, ਕਿਸੇ ਗੁਰੂ ਦੀ ਤਲਾਸ਼ ਵਿੱਚ ਸਨ ਕਿ ਉੱਥੋਂ ਇੱਕ ਰੱਬੀ ਰੰਗ ਵਿੱਚ ਰਤੜੇ ਹੋਏ ਰਮਤੇ ਸਾਧੂ ਲੰਘੇ। ਰਮਤੇ ਸਾਧੂ ਸ਼ੁੱਧ punjabi ਦਾ ਲਫ਼ਜ਼ ਹੈ, ਜਿਹੜੇ ਕਿਸੇ ਇੱਕ ਥਾਂ ਪੱਕਾ ਟਿਕਾਣਾ ਨਹੀਂ ਬਣਾਉਂਦੇ, ਕਿਉਂਕਿ ਕਹਿੰਦੇ ਨੇ ਵੀ ਸੰਸਾਰ 'ਚ ਆਮ ਤੌਰ 'ਤੇ ਉਹਨਾਂ ਦਾ ਬੋਲਾ ਹੁੰਦਾ ਸੀ, ਨਗਰੀ ਵਸਤੀ ਭਲੀ ਅਤੇ ਸੰਤ ਚਲਦੇ ਭਲੇ, ਚਲਦੀ ਵਹੀਰ ਜਿਵੇਂ ਹੁੰਦੀ ਹੈ। ਅਤੇ ਉਹ ਲੰਘਦੇ ਜਾਂਦੇ ਉਹਨਾਂ ਦਾ ਤੇਜ ਪ੍ਰਤਾਪ ਦੇਖਿਆ ਅਤੇ ਇੱਕਦਮ ਉਹਨਾਂ ਵੱਲ ਖਿੱਚੇ ਗਏ ਅਤੇ ਉਹਨਾਂ ਦੀ ਵੀ ਸ਼ਾਇਦ ਉੱਥੋਂ ਇਸੇ ਕਰਕੇ ਲੰਘਣ ਦੀ ਵਿਉਂਤ ਬਣੀ ਜਾਂ ਇਹ ਇੱਕ ਇਤਫਾਕ ਬਣਿਆ ਕਿ ਉਹਨਾਂ ਨੇ ਇੱਕ ਬਹੁਤ ਵੱਡੇ ਬ੍ਰਹਮ ਗਿਆਨੀ ਨੂੰ ਬ੍ਰਹਮ ਗਿਆਨ ਬਖਸ਼ਣਾ ਸੀ, ਜਿਹਨੇ ਅੱਗੇ ਜਾ ਕੇ ਇਹ ਮਹਾਨ ਗ੍ਰੰਥ ਰਚਣਾ ਸੀ। ਇਹਨਾਂ ਨੇ ਉਹਨਾਂ ਨੂੰ ਨਮਸਕਾਰ ਕੀਤੀ ਅਤੇ ਕਿਹਾ ਕਿ ਮਹਾਂਪੁਰਖੋ, ਮੈਨੂੰ ਜੀਵਨ ਦਾ ਮਕਸਦ ਦੱਸ ਕੇ ਜਾਓ, ਮੈਨੂੰ ਨਾਮਦਾਨ ਵੀ ਬਖਸ਼ੋ ਅਤੇ ਮੈਂ ਤੁਹਾਨੂੰ ਆਪਣੇ ਮਨ ਵਿੱਚ ਗੁਰੂ ਧਾਰ ਲਿਆ ਅਤੇ ਮੈਨੂੰ ਗੁਰੂ ਦੀਖਿਆ ਦੇ ਕੇ ਕੋਈ ਨਾਮ ਦੱਸੋ ਜਿਹਦਾ ਮੈਂ ਜਾਪ ਕਰਾਂ ਅਤੇ ਮੇਰਾ ਕਲਿਆਣ ਹੋਵੇ ਅਤੇ ਅੱਗੋਂ ਜਿਵੇਂ ਜੋਤ ਤੋਂ ਜੋਤ ਜਗਦੀ ਹੈ, ਮੈਂ ਇਸ ਗਿਆਨ ਨੂੰ ਅੱਗੇ ਵੰਡ ਸਕਾਂ। ਅਤੇ ਮਹਾਂਪੁਰਖਾਂ ਦੀ ਮਿਹਰ ਦੀ ਨਜ਼ਰ ਹੋ ਗਈ ਅਤੇ ਉਹਨਾਂ ਨੇ ਕਿਹਾ, ਚਲਦੇ ਚਲਦੇ ਠਹਿਰੇ ਨਹੀਂ, ਚਲਦੇ ਚਲਦੇ ਉਹਨਾਂ ਦੇ ਮੁਖਾਰਬਿੰਦ ਤੋਂ ਜੋ ਬਚਨ ਉਚਾਰਨ ਕੀਤੇ ਉਹਨਾਂ ਨੇ, ਉਹ ਸੀ ਕਿ ਭਾਈ ਰਾਮ ਰਾਮ ਜਪਿਆ ਕਰ। ਤੋ ਉਹ ਤਾਂ ਕਹਿ ਕੇ ਚਲੇ ਗਏ ਅਤੇ ਕਹਿੰਦੇ ਨੇ ਜੋ ਸਾਖੀਕਾਰਾਂ ਨੇ ਲਿਖਿਆ ਹੈ, ਬਿਰਤਾਂਤਕਾਰਾਂ ਨੇ, ਕਿ ਉਹ ਭਗਵਾਨ ਵਾਲਮੀਕ ਜੀ ਉਹ ਤਾਂ ਭੁੱਲ ਗਏ ਅਤੇ ਉਹ ਮਰਾ ਮਰਾ ਕਰਦੇ ਰਹੇ। ਹੁਣ ਮਰਾ ਜਿਹੜਾ ਮਰਾ ਮਰਾ ਮਰਾ, ਇਹਦਾ ਜਿਹੜਾ ਇੱਦਾਂ ਕਹਿ ਕਹਿੰਦੇ ਜਾਓ ਤਾਂ ਵੀ ਇਹਦਾ ਰਾਮ ਹੀ ਬਣਦਾ, ਇਹਦਾ ਉਚਾਰਨ ਰਾਮ ਹੀ ਬਣਦਾ, ਮਰਾ ਰਾਮ। ਇਸ ਤਰ੍ਹਾਂ ਉਹਨਾਂ ਨੇ ਬੇਅੰਤ ਵਾਰ ਇਸ ਲਫ਼ਜ਼ ਦਾ ਰਟਨ ਕੀਤਾ ਕਿ ਉਹਨਾਂ ਦੀ ਬੰਦਗੀ ਪ੍ਰਵਾਨ ਹੋ ਗਈ, ਕਿਉਂਕਿ ਸੱਚੇ ਮਨੋਂ ਕਰਦੇ ਸੀ ਬੰਦਗੀ। ਜਿਵੇਂ ਫਰੀਦ ਸਾਹਿਬ ਦੇ ਵੇਲੇ ਇੱਕ ਆਜੜੀ ਸੀ, ਉਹ ਖੂਹ 'ਚ ਲਟਕਿਆ ਹੋਇਆ ਸੀ, ਆਪਣਾ ਜਿਹੜਾ ਘਾਹ ਫੂਸ ਦਾ ਇੱਕ ਰੱਸਾ ਬਣਾ ਕੇ, ਅਤੇ ਬੇੜ ਵੱਟ ਕੇ, ਅਤੇ ਉਹ ਰੱਬ ਦੇ ਦਰਗਾਹ ਦੇ ਵਿੱਚ ਟਲ ਖੜ ਗਏ ਕਿ ਇਹ ਕਹਿੰਦੇ ਨਾ ਫਰੀਦ ਸਾਹਿਬ ਨੇ ਬਾਰਾਂ ਸਾਲ ਘੋਰ ਤਪੱਸਿਆ ਕੀਤੀ, ਸੰਗਲ ਪੈਰਾਂ ਨੂੰ ਬੰਨ੍ਹ ਕੇ ਖੂਹ 'ਚ ਲਟਕ ਕੇ। ਇੱਕ ਕਥਾ ਹੈ, ਹੁਣ ਕਿੱਥੋਂ ਤੱਕ ਸੱਚੀ ਹੈ ਇਹ ਦੇ ਉੱਤੇ ਆਪਾਂ ਕਿੰਤੂ ਪਰੰਤੂ ਨਹੀਂ ਕਰ ਸਕਦੇ। ਇਹ ਧਰਮ ਜਿਹੜਾ ਆਸਥਾ ਦਾ ਵਿਸ਼ਾ ਹੈ, ਇਹ ਕੋਈ ਕਿੰਤੂ ਪਰੰਤੂ ਦਾ ਵਿਸ਼ਾ ਨਹੀਂ। ਪਰ ਰੱਬ ਦੇ ਦਰਬਾਰ ਵਿੱਚ ਤਾਂ ਇੱਕ ਹਲਚਲ ਮਚ ਗਈ ਕਿ ਉਹਦਾ ਪੱਕਾ ਬੰਦੋਬਸਤ ਕਰ ਕਰਕੇ ਪਏ ਨੇ ਅਤੇ ਮੇਰਾ ਸੱਚਾ ਜਿਹੜਾ ਭਗਤ ਹੈ ਇਹ ਤਾਂ ਕੁਰਬਾਨ ਹੋ ਜਾਏਗਾ, ਥੋੜ੍ਹੇ ਦੇਰ ਤੱਕ ਬੇੜ ਟੁੱਟ ਜਾਣੀ ਹੈ ਅਤੇ ਉਹ ਡਿੱਗ ਪੈਣਾ ਖੂਹ 'ਚ। ਕਹਿੰਦੇ ਨੇ ਅਕਾਲ ਪੁਰਖ ਨੇ ਉਹਨੂੰ ਤੁਰੰਤ ਦਰਸ਼ਨ ਦਿੱਤੇ। ਇਸ ਤਰ੍ਹਾਂ ਕਈ ਵਾਰੀ ਜਿਹੜੇ ਪ੍ਰੇਮ ਰੰਗ ਵਿੱਚ ਰਤੇ ਹੁੰਦੇ ਨੇ ਉਹ ਉਹਨਾਂ ਨੂੰ ਜਲਦੀ ਦਰਸ਼ਨ ਹੋ ਜਾਂਦੇ ਆ। ਫਿਰ ਉਹਨਾਂ ਨੂੰ ਪ੍ਰਭੂ ਦੇ ਦਰਸ਼ਨ ਹੋਏ ਅਤੇ ਉਹਨਾਂ ਦੀ ਆਤਮਾ ਜਿਹੜੀ ਸੀ ਉਹ ਨੂਰ ਨਾਲ ਭਰ ਗਈ, ਯਾਨੀ ਗਿਆਨ ਦਾ ਕੁੰਡ ਖੁੱਲ੍ਹ ਗਿਆ। ਫਿਰ ਉੱਥੋਂ ਉਹਨਾਂ ਨੇ ਤਪ ਸਾਧਨਾ ਦੇ ਬਲ 'ਤੇ ਇਹ ਜਿਹੜਾ ਮਹਾਨ ਕਾਰਜ ਕੀਤਾ, ਰਹਿੰਦੀ ਦੁਨੀਆ ਤੱਕ ਜਿਹੜਾ ਨਾਂ, ਜਿਹੜਾ ਫਿਰ ਉਹਨਾਂ ਨੇ ਵਾਲਮੀਕੀ ਰਮਾਇਣ ਲਿਖਣ ਦਾ ਕਾਰਜ ਕੀਤਾ। ਇਹ ਇੱਕ ਬਹੁਤ ਵਿਲੱਖਣ ਅਤੇ ਸਲਾਹੁਣਯੋਗ ਕਾਰਜ ਹੈ। ਇਹ ਇੱਕ ਏਡਾ ਵੱਡਾ ਗ੍ਰੰਥ ਹੈ, ਮੈਂ ਪਹਿਲਾਂ ਵੀ ਜਿਵੇਂ ਕਿਹਾ ਕਿ ਜਿਹੜਾ ਆਪਣੀ ਮਿਸਾਲ ਆਪ ਹੈ। ਇਹ ਸਾਰਾ ਜਿਹੜਾ, ਕਿਉਂਕਿ ਉਸ ਵੇਲੇ ਦੀ ਭਾਸ਼ਾ ਸੰਸਕ੍ਰਿਤ ਭਾਸ਼ਾ ਸੀ, ਮੁਗਲਾਂ ਵੇਲੇ ਜਿਹੜੀ ਭਾਸ਼ਾ ਸੀ, ਮਹਾਰਾਜਾ ਰਣਜੀਤ ਸਿੰਘ ਵੇਲੇ ਵੀ ਉਹ ਸੀ ਫਾਰਸੀ ਜ਼ੁਬਾਨ ਸਰਕਾਰੀ ਭਾਸ਼ਾ, ਅਤੇ ਫਿਰ ਬੁੱਧ ਜੀ ਵੇਲੇ, ਭਗਵਾਨ ਬੁੱਧ ਵੇਲੇ, ਬੁੱਧ ਧਰਮ ਵੇਲੇ ਫਿਰ ਪਾਲੀ ਭਾਸ਼ਾ ਆਈ। ਅਤੇ ਪਹਿਲਾਂ ਸੰਸਕ੍ਰਿਤ ਦੀ ਪ੍ਰਧਾਨਤਾ ਰਹੀ ਹੈ, ਸੰਸਕ੍ਰਿਤੀ ਭਾਸ਼ਾ ਸੀ ਵਿਦਵਾਨਾਂ ਦੀ। ਅਤੇ ਜਿਹੜੀ ਗੀਤਾ ਉਹ ਵੀ ਸੰਸਕ੍ਰਿਤ ਵਿੱਚ ਹੈ, ਜਿਹੜੀ ਰਮਾਇਣ ਆ ਉਹ ਵੀ, ਵਾਲਮੀਕੀ ਰਮਾਇਣ ਵੀ ਉਹ ਵੀ, ਅਤੇ ਹੋਰ ਜਿਹੜੇ ਗ੍ਰੰਥ ਨੇ, ਉਪਦੇਸ਼ ਨੇ, ਸਿਮਰਤੀਆਂ ਨੇ, ਪੁਰਾਣ ਨੇ, ਅਤੇ ਇਹ ਇਹ ਸਾਰੇ ਵੀ ਇਸੇ ਭਾਸ਼ਾ ਵਿੱਚ ਨੇ। ਭਾਸ਼ਾ ਔਖੀ ਜ਼ਰੂਰ ਹੈ ਪਰ ਬੜੀ ਪੰਡਤਾਊ ਭਾਸ਼ਾ ਹੈ, ਗਿਆਨ ਭਰਪੂਰ ਭਾਸ਼ਾ ਹੈ। ਸਾਰੀਆਂ ਜ਼ਬਾਨਾਂ ਉਹਦੇ ਵਿੱਚੋਂ ਨਿਕਲੀਆਂ ਨੇ, ਜਿਵੇਂ ਪੰਜਾਬੀ ਵੀ ਉਹਦੇ ਚੋਂ ਨਿਕਲੀ ਹੈ, ਦੁਗਧ, ਉਸ ਤੋਂ ਬਾਅਦ ਹਿੰਦੀ ਵਿੱਚ ਦੂਧ, ਅਤੇ ਦੂਧ ਵਿੱਚੋਂ ਪੰਜਾਬੀ ਵਿੱਚ ਨਿਕਲਿਆ ਲਫ਼ਜ਼ ਦੁੱਧ। ਇਹਦੇ ਵਿੱਚ ਉਹਨਾਂ ਨੇ ਵਾਲਮੀਕ ਰਮਾਇਣ ਦੀ ਰਚਨਾ ਕੀਤੀ ਅਤੇ ਇਹਦਾ ਇਹ ਇਹ ਜਿਹੜਾ ਗ੍ਰੰਥ ਹੈ ਇਹ ਮਨੁੱਖ ਮਾਤਰ ਨੂੰ ਭਵ ਸਾਗਰ ਤੋਂ ਤਾਰਨ ਦੇ ਪੂਰੀ ਤਰ੍ਹਾਂ ਸਮਰੱਥ ਹੈ, ਜੇ ਇਹਨੂੰ ਪੜ੍ਹ ਕੇ ਵਿਚਾਰਿਆ ਜਾਵੇ ਅਤੇ ਇਹ 'ਤੇ ਅਮਲ ਕੀਤਾ ਜਾਵੇ। ਹੁਣ ਇਸ ਗ੍ਰੰਥ ਦਾ ਜਿਹੜਾ ਪਹਿਲਾ ਸ਼ਲੋਕ ਹੈ ਉਹ ਸੰਸਕ੍ਰਿਤ ਭਾਸ਼ਾ ਦਾ ਪਹਿਲਾ ਸ਼ਲੋਕ ਹੈ, ਵਾਲਮੀਕੀ ਰਮਾਇਣ ਦਾ ਸੰਸਕ੍ਰਿਤ ਦਾ ਪਹਿਲਾ ਸ਼ਲੋਕ। ਉਹਦੇ ਵਿੱਚ ਹੀ ਉਹਨਾਂ ਨੇ ਕਾਫੀ ਗੁੱਝੇ ਭੇਦ ਖੋਲ੍ਹੇ ਨੇ। ਉਸ ਤੋਂ ਬਾਅਦ ਵਿਸਥਾਰ ਹੈ ਸਾਰਾ ਕਿ ਕਿਵੇਂ ਕਿਵੇਂ ਸਾ ਸਾਰਾ ਘਟਨਾਕ੍ਰਮ ਹੈ, ਕਿਵੇਂ ਕਿਵੇਂ ਇਹ ਉੱਥੋਂ ਬਨਵਾਸ ਪਹਿਲਾਂ ਤੋਂ ਲੈ ਕੇ ਉਹਨਾਂ ਦੇ ਜਨਮ ਤੋਂ ਲੈ ਕੇ ਅਖੀਰ ਤੱਕ ਉਹਨਾਂ ਦੇ ਜਿਹੜੇ ਯੁੱਧ ਜਿੱਤਣ ਤੋਂ ਬਾਅਦ ਫਿਰ ਉਹਨਾਂ ਦਾ ਜਦੋਂ ਵਿਛੋੜਾ ਪੈਂਦਾ ਆਪਣੇ ਪਰਿਵਾਰ ਨਾਲ, ਉਦੋਂ ਉਹ ਸਾਰਾ ਜਿਹੜਾ ਬਹੁਤ ਵੱਡਾ ਇਤਿਹਾਸ ਹੈ। ਤੋ ਮੈਂ ਗੱਲ ਕਰਾਂ ਮੇਨਲੀ ਵਾਲਮੀਕੀ ਰਮਾਇਣ ਬਾਰੇ। ਇਹ ਰਮਾਇਣ ਜਿਹੜਾ ਲਫ਼ਜ਼ ਹੈ, ਇਹ ਦੋ ਲਫ਼ਜ਼ਾਂ ਨੂੰ ਮਿਲਾ ਕੇ ਬਣਾਇਆ ਗਿਆ। ਸੰਧੀ ਛੇਦ ਕਰੀਏ ਨਾ, ਨਿਖੇੜ ਕੇ ਦੇਖੀਏ ਤੇ ਰਾਮ ਆਇਨ, ਰਾਮ ਆਇਨ, ਇਹਨੂੰ ਜੋ ਜੋੜ ਦਈਏ ਫਿਰ ਬਣਦਾ ਰਾਮਾਇਣ। ਇਹਦਾ ਮਤਲਬ ਇਹ ਹੈ, ਏਡਾ ਵੱਡਾ ਮਹਾਨਤਮ ਗ੍ਰੰਥ ਹੈ ਕਿ ਇਹਦੇ ਸੰਸਕ੍ਰਿਤ ਭਾਸ਼ਾ ਵਿੱਚ ਭਗਵਾਨ ਵਾਲਮੀਕ ਜੀ ਨੇ ਚਾਲੀ ਹਜ਼ਾਰ ਸ਼ਲੋਕ ਲਿਖੇ, ਯਾਨੀ ਇਹ ਚਾਲੀ ਹਜ਼ਾਰ ਸ਼ਲੋਕਾਂ ਤੇ ਆਧਾਰਿਤ ਵੱਡ ਆਕਾਰੀ ਗ੍ਰੰਥ ਹੈ ਸੰਸਕ੍ਰਿਤ 'ਚ ਲਿਖਿਆ ਹੋਇਆ। ਇਹਦੇ ਸੱਤ ਸਰਗ ਨੇ। ਸਰਗ ਦਾ ਮਤਲਬ ਸ਼ਾਇਦ ਕੋਈ ਕਾਂਡ ਹੋਣਗੇ ਜਾਂ ਅਧਿਆਇ ਹੋਣਗੇ, ਇਹਦੇ ਬਾਰੇ ਵਿਦਵਾਨਾਂ ਦੀ ਵੱਖ-ਵੱਖ ਰਾਏ ਹੈ। ਉੱਚ ਕੋਟੀ ਦੀ ਕਾਵਿਕ ਸ਼ੈਲੀ ਦੀ ਵਰਤੋਂ ਕੀਤੀ ਗਈ ਹੈ ਔਰ ਇਹਦਾ ਜਿਹੜਾ ਸਭ ਤੋਂ ਮਹੱਤਵਪੂਰਨ ਕਾਂਡ ਹੈ ਜਾਂ ਅਧਿਆਇ ਹੈ ਜਾਂ ਇਹਦਾ ਖੰਡ ਹੈ, ਇਹਦਾ ਹਿੱਸਾ ਹੈ, ਉਹ ਹੈ ਸੁੰਦਰ ਕਾਂਡ, ਸੁੰਦਰ ਅਧਿਆਇ। ਯਾਨੀ ਸਾਰੀ ਵਾਲਮੀਕ ਰਮਾਇਣ ਦਾ ਜਿਹੜਾ ਨਿਚੋੜ ਹੈ, ਤਤਸਾਰ ਹੈ ਜਾਂ ਸਮਾਪਤੀ 'ਚ ਨਿਚੋੜ ਕੱਢਿਆ ਜਾਂਦਾ ਨਾ, ਉਹ ਸਾਰਾ ਸੁੰਦਰ ਕਾਂਡ ਵਿੱਚ ਹੈ। ਹੁਣ ਮੈਂ ਦੱਸਾਂ ਕਿ ਉਹਨਾਂ ਦੇ ਬਨਵਾਸ, ਰਾਮ ਜੀ, ਸੀਤਾ ਜੀ ਉਹਨਾਂ ਦੇ ਧਨੁਸ਼ ਪਤਨੀ ਤੇ ਭਰਾਤਾ ਲక్ష్ਮਣ ਜੀ ਜਾਂ ਲਕਸ਼ਮਣ ਜੀ, ਉਹਨਾਂ ਦਾ ਬਨਵਾਸ ਜਾਣਾ, ਚੌਦਾਂ ਸਾਲ ਦਾ ਬਨਵਾਸ, ਉੱਥੇ ਦੀਆਂ ਸਾਰੀਆਂ ਘਟਨਾਵਾਂ ਨੂੰ ਕਲਮਬੰਦ ਉਹਨਾਂ ਨੇ ਕੀਤਾ, ਕਾਨੀਬੰਦ ਕੀਤਾ ਆਪਣੇ ਵਿਸ਼ੇਸ਼ ਅੰਦਾਜ਼ ਵਿੱਚ। ਫਿਰ ਜੋ ਕੁਝ ਘਟਨਾਵਾਂ ਵਾਪਰਦੀਆਂ ਰਹੀਆਂ ਹੂਬਹੂ ਉਹਨਾਂ ਨੇ ਸਾਰੀਆਂ ਬਿਆਨ ਕੀਤੀਆਂ। ਕਿਵੇਂ ਸੀਤਾ ਨੂੰ ਰਾਵਣ ਜਿਹੜਾ ਉਹ ਉਠਾ ਕੇ ਲੈ ਜਾਂਦਾ ਹੈ, ਅਪਹਰਨ ਕਰਦਾ ਉਹਨਾਂ ਦਾ, ਅਗਵਾ ਜਿਹਨੂੰ ਕਹਿੰਦੇ ਆ, ਉਹਨਾਂ ਨੂੰ ਅਗਵਾ ਕਰ ਲੈਂਦਾ। ਭਗਵਾਨ ਵਾਲਮੀਕੀ ਜੀ ਨੇ ਲਿਖਿਆ ਕਿ ਰਾਵਣ ਏਡਾ ਵਿਦਵਾਨ ਸੀ ਕਿ ਉਹਨੇ ਕਾਲ ਪਾਵੇ ਨਾਲ ਬੱਧਾ ਹੋਇਆ ਸੀ ਅਤੇ ਰੋਜ਼ ਹੀ ਕਹਿੰਦਾ ਸੀ ਕੱਲ੍ਹ ਨੂੰ ਮਾਰ ਦਿਆਂਗੇ, ਯਾਨੀ ਅਮਰ ਹੋ ਹੋ ਜਾਣਾ ਸੀ ਉਹਨੇ ਜੇ ਉਹ ਮਾਰ ਦਿੰਦਾ। ਪਰ ਇਹ ਮਿਥਿਹਾਸਕ ਕਹਾਣੀ ਵੀ ਹੋ ਸਕਦੀ, ਇਤਿਹਾਸਕ ਵੀ ਹੋ ਸਕਦੀ ਹੈ। ਪਰ ਜਦੋਂ ਉਹ ਫਿਰ ਸਵਾਸ ਛੱਡਣ ਲੱਗਾ ਅਤੇ ਉਹਨਾਂ ਨੇ ਫਿਰ ਸਾਰਿਆਂ ਨੇ ਕਿਹਾ ਕਿ ਆਪ ਹੀ ਭਗਵਾਨ ਰਾਮਚੰਦਰ ਨੇ ਮਨ ਚਾਹਿਆ ਕਿ ਏਡੇ ਵੱਡੇ ਮਹਾਨ ਪ੍ਰਕਾਂਡ ਵਿਦਵਾਨ ਤੋਂ ਅੰਤਮ ਸਮੇਂ ਕੁਝ ਨਾ ਕੁਝ ਸਿੱਖਿਆ ਲਈ ਜਾਵੇ। ਅਦਬ ਨਾਲ ਉਹਨਾਂ ਨੇ ਮੱਥਾ ਟੇਕਿਆ ਅਤੇ ਉਹਨਾਂ ਦੇ ਸੀਸ ਵੱਲ ਜਾ ਕੇ ਖੜ੍ਹੇ ਹੋ ਗਏ। ਕਹਿੰਦੇ ਜੀ, ਇਹ ਭਗਵਾਨ ਵਾਲਮੀਕ ਲਿਖਦੇ ਨੇ ਆਪਣੀ ਵਾਲਮੀਕ ਰਮਾਇਣ ਵਿੱਚ ਕਿ ਕਿਹਾ ਜੀ ਕੋਈ ਮੈਨੂੰ ਅੰਤਮ ਸਮੇਂ ਆਸ਼ੀਰਵਾਦ ਬਖਸ਼ੋ ਅਤੇ ਮੈਨੂੰ ਕੁਛ ਸਿੱਖਿਆ ਦਿਓ। ਉਹ ਕਹਿੰਦੇ ਜੀ ਸਿੱਖਿਆ ਲੈਣੀ ਆ ਤੇ ਕਦਮਾਂ ਵੱਲ ਆ ਕੇ ਖੜ੍ਹੇ ਹੋਈਦਾ, ਸੀਸ ਵੱਲ ਨਹੀਂ। ਉੱਥੇ ਫਿਰ ਉਹਨਾਂ ਨੇ ਕਿਹਾ ਕਿ ਅੱਜ ਦਾ ਕੰਮ ਕੱਲ੍ਹ 'ਤੇ ਕਦੇ ਨਾ ਛੱਡੋ।
ਇਹ ਜਿਹੜਾ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀ, ਜਿਹਨੂੰ ਗੁਰਬਾਣੀ ਕਹਿੰਦੀ ਹੈ, ਜਿਹੜਾ ਕੰਮ ਹੈ ਭਲਾ ਉਹ ਤੁਰੰਤ ਕਰ ਲੈਣਾ ਚਾਹੀਦਾ। ਮੈਂ ਨਹੀਂ ਕੀਤਾ ਤੇ ਮੈਂ ਅੱਜ ਦੁਨੀਆ ਤੋਂ ਜਾ ਰਿਹਾ। ਸੋ ਇਸ ਤਰ੍ਹਾਂ ਇਹ ਵੀ ਵਰਣਨ ਉਹਨਾਂ ਨੇ ਕੀਤਾ। ਹੋਰ ਜਿਹੜਾ ਅਸੀਂ ਪਤੀ ਪਤਨੀ ਦੇ ਸੰਬੰਧ ਕਿਹੋ ਜਿਹੇ ਹੋਣੇ ਚਾਹੀਦੇ ਆ, ਭਰਾਵਾਂ ਦੇ ਸੰਬੰਧ ਕਿਹੋ ਜਿਹੇ ਹੋਣੇ ਚਾਹੀਦੇ ਆ, ਆਈਡੀਅਲ ਭਰਾ ਕਿਹੋ ਜਿਹਾ ਹੋਣਾ ਚਾਹੀਦਾ, ਉਹਨਾਂ ਨੇ ਕਿਹਾ ਜਿਹੜਾ ਭਰਾ ਉਹਨਾਂ ਦਾ ਭਰਤ ਹੈ ਉਹਦੇ ਵਰਗਾ ਭਰਾ ਹੋਣਾ ਚਾਹੀਦਾ। ਉਹਨੂੰ ਰਾਜ ਭਾਗ ਕਿਹਨੂੰ ਮਾੜਾ ਲੱਗਦਾ, ਉਹਨੂੰ ਰਾਜ ਭਾਗ ਮਿਲ ਤਾਂ ਗਿਆ, ਪ੍ਰਵਾਨ ਉਹਨੂੰ ਕਰਨਾ ਪਿਆ ਉਹਨਾਂ ਦੀ ਗੈਰ ਹਾਜ਼ਰੀ ਵਿੱਚ, ਪਰ ਉਹਨਾਂ ਨੇ ਕਿਹਾ ਮੈਂ ਤਾਂ ਨਾਮ ਮਾਤਰ ਰਾਜਾ ਹਾਂ, ਅਸਲ ਹੱਕਦਾਰ ਤਾਂ ਭਗਵਾਨ ਸ਼੍ਰੀ ਰਾਮਚੰਦਰ ਜੀ ਨੇ, ਜਿੰਨਾ ਚਿਰ ਨਹੀਂ ਆਉਂਦੇ ਉਹਨਾਂ ਦੀਆਂ ਖੜਾਵਾਂ ਜਿਹੜੀਆਂ ਸਨ ਦੋ ਉਸ ਸਿੰਘਾਸਣ 'ਤੇ ਰੱਖੀਆਂ ਜਾਂਦੀਆਂ ਸੀ ਅਤੇ ਪ੍ਰਬੰਧ ਵੈਸੇ ਉਹ ਚਲਾਉਂਦੇ ਸੀ। ਉਹਨਾਂ ਦੇ ਆਉਣ 'ਤੇ ਉਹਨਾਂ ਨੇ ਰਾਜ ਭਾਗ ਉਹਨਾਂ ਨੂੰ ਵਾਪਸ ਕਰ ਦਿੱਤਾ। ਇਹ ਸਾਰਾ ਵੀ ਹੁਣ ਗੱਲ ਕਰੀਏ ਜਿਹੜਾ ਸੁੰਦਰਕਾਂਡ ਹੈ, ਇਹ ਇੱਕ ਬੜੀ ਵਿਚਿੱਤਰ ਘਟਨਾ ਹੈ। ਜਦੋਂ ਭਗਵਾਨ ਰਾਮਚੰਦਰ ਵਿਜੇ ਦਸ਼ਮੀ ਵਾਲੇ ਦਿਨ ਜਦੋਂ ਉਹਨਾਂ ਨੇ ਰਾਵਣ ਦਾ ਵਧ ਕੀਤਾ ਜਾਂ ਉਹਨੂੰ ਪਾਰ ਬੁਲਾਇਆ ਜਾਂ ਉਹਨੂੰ ਮੁਕਤੀ ਬਖਸ਼ੀ ਜਾਂ ਉਹ ਜੰਗ ਵਿੱਚ ਜੇਤੂ ਰਹੇ ਤੇ ਉਹ ਉਹਨਾਂ ਦੀ ਮੌਤ ਹੋ ਗਈ, ਪਰਲੋਕ ਗਮਨ ਕਰ ਗਏ, ਇਸ ਤਰ੍ਹਾਂ ਕਹਿ ਲਈਏ ਸਤਿਕਾਰ ਨਾਲ। ਤੇ ਫਿਰ ਜਿੱਤ ਦੀ ਖੁਸ਼ੀ ਵਿੱਚ ਅਯੁੱਧਿਆ ਵਿਖੇ ਦੀਪਮਾਲਾ ਹੋਈ, ਫਿਰ ਰਾਜ ਭਾਗ ਸੰਭਾਲ ਲਿਆ। ਫਿਰ ਉਹ ਰਾਤ ਨੂੰ ਇਹ ਭੇਸ ਬਦਲ ਕੇ ਸ਼ਹਿਰ ਦਾ ਚੱਕਰ ਲਾਇਆ ਕਰਦੇ ਸਨ, ਜਨਤਾ ਦਾ ਦੁੱਖ ਸੁੱਖ ਦੇਖਣ ਲਈ ਵੀ ਲੋਕ ਕੀ ਗੱਲਾਂ ਬਾਤਾਂ ਕਰਦੇ ਆ। ਇਹ ਤੋਂ ਪੁਰਾਣੇ ਰਾਜੇ ਮਹਾਰਾਜਾ ਰਣਜੀਤ ਸਿੰਘ ਵੀ ਇਸੇ ਤਰ੍ਹਾਂ ਕਰਿਆ ਕਰਦੇ ਸਨ। ਬਹੁਤ ਸਾਰੀਆਂ ਗੱਲਾਂ ਮਹਾਰਾਜਾ ਸਾਹਿਬ ਨਾਲ ਜੁੜੀਆਂ ਹੋਈਆਂ ਨੇ। ਪਰਉਪਕਾਰੀ ਰਾਜਿਆਂ ਦੀ ਹੈ, ਕਿਉਂਕਿ ਰਾਜੇ ਵੀ ਸਨ ਤੇ ਰਾਮ ਰਾਜੇ, ਉਹ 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 ਅਕਾਲ ਪੁਰਖ ਦਾ ਰੂਪ ਵੀ ਸਨ ਤੇ ਉਹ ਰਾਜੇ ਵੀ ਸਨ, ਰਾਜਯੋਗੀ ਕਹਿ ਲਈਏ। ਤੇ ਉਹ ਇੱਕ ਦਿਨ ਕੋਈ ਝਗੜਾ ਹੁੰਦਾ ਉਹਨਾਂ ਨੇ ਸੁਣਿਆ। ਉਹ ਇੱਕ ਧੋਬੀ ਸੀ, ਉਹ ਆਪਣੀ ਪਤਨੀ ਨਾਲ ਲੜ ਰਿਹਾ ਸੀ, ਕੋਈ ਸ਼ੱਕ ਕਰਦਾ ਹੋਣਾ ਉਹਦੇ 'ਤੇ, ਤੇ ਉਹ ਲੜਾਈ ਦੀਆਂ ਗੱਲਾਂ ਸੁਣਦੇ ਰਹੇ ਤੇ ਉਹ ਅੱਕ ਕੇ ਕਹਿਣ ਲੱਗਾ, ਕਹਿੰਦਾ ਮੈਂ ਮੇਰੇ ਘਰ ਮੈਂ ਤੈਨੂੰ ਰੱਖਣਾ ਨਹੀਂ। ਕਹਿੰਦੀ ਕਿਉਂ? ਕਹਿੰਦੀ ਕਹਿੰਦਾ ਮੈਂ ਮੈਨੂੰ ਤੇਰੇ 'ਤੇ ਸ਼ੱਕ ਹੈ ਕਿ ਮੈਂ ਕਿਹੜਾ ਰਾਮਚੰਦਰ ਹਾਂ ਵੀ ਜਿਹੜਾ ਇਹ ਸੀਤਾ ਉੱਥੇ ਉਹਦੇ ਕੈਦ ਵਿੱਚ ਰਹੀ ਅਤੇ ਫਿਰ ਵੀ ਉਹਨਾਂ ਨੇ ਉਹਨੂੰ ਗੈਰ ਮਰਦ ਦੇ ਕਬਜ਼ੇ ਵਿੱਚ ਰਹੀ, ਫਿਰ ਵੀ ਉਹਨਾਂ ਨੇ ਉਹਨੂੰ ਪ੍ਰਵਾਨ ਕਰ ਲਿਆ ਅਤੇ ਆਪਣੇ ਘਰੇ ਲਿਆ ਕੇ ਆਪਣੀ ਪਤਨੀ ਸਵੀਕਾਰ ਕੀਤਾ ਹੋਇਆ, ਮੈਂ ਨਹੀਂ ਇਸ ਤਰ੍ਹਾਂ ਕਰ ਸਕਦਾ। ਤਾਂ ਉਹ ਕਹਿੰਦੇ ਨੇ ਕਿ ਭਗਵਾਨ ਰਾਮਚੰਦਰ ਦੇ ਮਨ 'ਤੇ ਇਹਦਾ ਬਹੁਤ ਡੂੰਘਾ ਅਸਰ ਹੋਇਆ ਅਤੇ ਉਹਨਾਂ ਦੇ ਇਖਤਲਾਫਾਤ ਹੋ ਗਏ, ਮਤਭੇਦ ਹੋ ਗਏ। ਸੀਤਾ ਮਾਤਾ ਜੀ ਨੂੰ ਉਹਨਾਂ ਨੇ ਇੱਕ ਕਿਸਮ ਦਾ ਕਿਨਾਰਾ ਕਸ਼ੀ ਲਈ ਆਖ ਦਿੱਤਾ।
ਇੱਥੋਂ ਫਿਰ ਸੀਤਾ ਮਾਤਾ ਆਪਣੇ ਦੋ ਸੁਪੁੱਤਰਾਂ, ਦੋ ਸੁਪੁੱਤਰ ਸਨ ਭਗਵਾਨ ਰਾਮਚੰਦਰ ਦੇ, love ਤੇ ਕੁਸ਼। ਕਹਿੰਦੇ ਨੇ ਲਾਹੌਰ ਜਿਹੜਾ ਉਹ love ਨੇ ਵਸਾਇਆ ਸੀ ਤੇ ਕੁਰੂਕਸ਼ੇਤਰਾ ਜਿਹੜਾ ਉਹ ਕੁਸ਼ ਨੇ ਵਸਾਇਆ ਸੀ। ਇਹ ਕਿਹਾ ਜਾਂਦਾ ਮਿਥਿਹਾਸ ਵਿੱਚ। ਇਤਿਹਾਸ ਤੇ ਮਿਥਿਹਾਸ ਦੋਹਾਂ ਦੇ ਉੱਤੇ ਆਧਾਰਿਤ ਮੈਂ ਗੱਲ ਕਰਦਾ। ਤੇ ਉਹ ਫਿਰ ਸਤਿਕਾਰਯੋਗ ਮਾਤਾ ਸੀਤਾ ਜੀ ਉਹ ਆਪਣੇ ਦੋਨਾਂ ਬੱਚਿਆਂ ਨੂੰ ਲੈ ਕੇ ਫਿਰ ਭਗਵਾਨ ਵਾਲਮੀਕ ਜੀ ਕੋਲ ਆ ਗਈ। ਕਿੱਥੇ ਆਈ? ਪੰਜਾਬ। ਪੰਜਾਬ ਦਾ ਜ਼ਿਲ੍ਹਾ amritsar. ਆਓ ਤੁਹਾਨੂੰ ਲੈ ਚੱਲੀਏ ਉੱਥੇ। ਬਹੁਤ ਰਮਣੀਕ ਸਥਾਨ ਦੇ ਉੱਤੇ ਇਸ ਵੇਲੇ ਬਹੁਤ ਸ਼ਾਨਦਾਰ ਮੰਦਿਰ ਭਗਵਾਨ ਵਾਲਮੀਕ ਜੀ ਜਿੱਥੇ ਰਹਿੰਦੇ ਸਨ ਆਪਣੀ ਕੁਟੀਆ ਵਿੱਚ। ਇਹ ਪੰਜਾਬ ਨੂੰ ਮਾਣ ਹੈ ਕਿ ਇੱਥੇ ਉਹਨਾਂ ਦੇ ਚਰਨ ਪਏ, ਉਹਨਾਂ ਨੇ ਆਪਣਾ ਇੱਥੇ ਵੀ ਬਹੁਤ ਸਾਰਾ ਕਾਰਜ ਕੀਤਾ, ਬਹੁਤ ਵੱਡਾ ਕਾਰਜ ਕੀਤਾ। ਇੱਥੇ ਉਹਨਾਂ ਨੇ ਉਹਨਾਂ ਨੂੰ ਪਨਾਹ ਦਿੱਤੀ, ਸੀਤਾ ਨੂੰ, love ਕੁਸ਼ ਨੂੰ, ਉਹਨਾਂ ਨੂੰ ਸ਼ਸਤਰ ਵਿੱਦਿਆ ਸਿਖਾਈ, ਉਹਨਾਂ ਨੂੰ ਦੁਨਿਆਵੀ ਗਿਆਨ ਦਿੱਤਾ, ਦੁਨਿਆਵੀ ਅੱਖਰ ਸਿਖਾਏ, ਵਿਦਵਾਨ ਬਣਾਇਆ ਤੇ ਨਾਲ ਸੰਘਰਸ਼ੀ ਯੋਧੇ ਬਣਾਇਆ। ਤੇ ਭਗਵਾਨ ਰਾਮਚੰਦਰ ਅਸ਼ਵਮੇਧ ਯੱਗ ਕਰਨਾ ਚਾਹੁੰਦੇ ਸਨ। ਉਹਨਾਂ ਨੇ ਐਲਾਨ ਕੀਤਾ। ਅਸ਼ਵਮੇਧ ਯੱਗ ਦਾ ਇਹ ਹੁੰਦਾ ਕਿ ਘੋੜਾ ਛੱਡਿਆ ਜਾਂਦਾ, ਜਿਹੜਾ ਉਸ ਘੋੜੇ ਨੂੰ ਫੜ ਲੈਂਦਾ ਉਹਦੇ ਨਾਲ ਫਿਰ ਜੰਗ ਹੁੰਦੀ ਹੈ। ਜਿਹੜਾ ਜੰਗ ਵਿੱਚ ਜੇਤੂ ਹੁੰਦਾ ਉਹ ਫਿਰ ਜਿਹੜਾ ਉਹਦੀ ਮਰਜ਼ੀ ਮੁਤਾਬਕ ਸਾਰਾ ਅੱਗੇ ਕੰਮ ਚੱਲਦਾ ਹੈ। ਰਾਜ ਭਾਗ ਦਾ ਇੱਕ ਕਿਸਮ ਦਾ ਹੱਕਦਾਰ ਉਹ ਹੋ ਜਾਂਦਾ, ਜੇਤੂ ਹੋ ਜਾਂਦਾ। ਤੇ ਕਿਸੇ ਰਾਜੇ ਨੇ ਕਹਿੰਦੇ ਨਹੀਂ ਫੜ ਫੜਿਆ ਉਹਨੂੰ, ਕੋਈ ਫੜ ਨਹੀਂ ਸਕਿਆ। ਤੇ ਜਦੋਂ ਉਹ ਇੱਥੇ ਘੋੜਾ ਦੌੜਦਾ ਸਰਪਟ ਇੱਥੇ ਆਇਆ ਤੇ love ਕੁਸ਼ ਨੇ ਉਹ ਘੋੜਾ ਫੜ ਲਿਆ। ਤੇ ਭਗਵਾਨ ਰਾਮਚੰਦਰ ਨੂੰ ਪਤਾ ਲੱਗਾ, ਉਹ ਫੌਜਾਂ ਆ ਗਈਆਂ ਉਹਨਾਂ ਦੀਆਂ, ਜੰਗ ਹੋਈ ਉੱਥੇ ਜਿੱਥੇ ਰਾਮ ਤੀਰਥ ਹੈ ਹੁਣ, ਸਰੋਵਰ ਵੀ ਹੈ ਬਹੁਤ ਵੱਡਾ, ਬਹੁਤ ਸ਼ਾਨਦਾਰ ਮੰਦਿਰ ਹੈ, ਟਰਸਟ ਬਣਿਆ ਹੋਇਆ, ਹਰ ਸਾਲ ਉੱਥੇ ਮੇਲਾ ਲੱਗਦਾ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਦੇ ਮੌਕੇ 'ਤੇ। ਐਤਕੀ ਵੀ ਬਹੁਤ ਸ਼ਾਨਦਾਰ ਦੀਪਮਾਲਾ ਹੁੰਦੀ ਹੈ, ਵੇਖਣ ਵਾਲਾ ਨਜ਼ਾਰਾ ਹੁੰਦਾ। ਵੈਸੇ ਵੀ ਆਮ ਲੋਕ ਜਿਹੜੇ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਜਾਂਦੇ ਆ, ਉਹ ਉੱਧਰ ਵੀ ਚੱਕਰ ਮਾਰਦੇ ਆ, ਕਿਉਂਕਿ ਸਾਰੇ ਮਹਾਂਪੁਰਖ ਪੂਜਣਯੋਗ ਨੇ। ਤੇ ਉੱਥੇ ਫਿਰ ਜੰਗ ਹੋਈ, ਉਹਦੇ ਵਿੱਚ ਕਹਿੰਦੇ ਨੇ ਕਿ ਸ਼ਹਾਦਤ ਦਾ ਜਾਮ ਪੀ ਗਿਆ ਭਗਵਾਨ ਰਾਮਚੰਦਰ ਵੀ ਤੇ ਲਕਸ਼ਮਣ ਜੀ ਵੀ ਤੇ ਉਹਨਾਂ ਦੀ ਬਹੁਤ ਸਾਰੀ ਫੌਜ ਤੇ ਆਪਣੇ ਦੋਨੇ ਸਾਹਿਬਜ਼ਾਦੇ ਉਹਨਾਂ ਦੇ love ਤੇ ਕੁਸ਼ ਤੇ ਸੀਤਾ ਜੀ ਜੀਵਤ ਰਹੇ, ਕਿਉਂਕਿ ਲੜਾਈ ਦਾ ਹਿੱਸਾ ਨਹੀਂ ਸਨ, ਮੈਦਾਨੇ ਜੰਗ ਵਿੱਚ ਨਹੀਂ ਸਨ ਜੂਝੇ। ਤੇ ਉਹਨਾਂ ਨੇ ਫਿਰ ਇਹ ਇੱਕ ਕਿਸਮ ਦੇ ਜੇਤੂ ਰਹੇ, ਜੇਤੂ ਉਹ ਰਹੇ love ਕੁਸ਼। ਪਰ ਸੀਤਾ ਮਾਤਾ ਦੇ ਵਿਰਲਾਪ ਕਰਨ ਤੇ ਕਿ ਮੇਰਾ ਅਕਸਰ ਤਾਂ ਮੇਰਾ ਪਤੀ ਦੇਵ ਹੈ ਤੇ ਮੇਰੇ ਬੱਚੇ ਨੇ, ਕਿਰਪਾ ਕਰਕੇ ਇਹਨਾਂ ਨੂੰ ਆਪ ਜੀ ਜਿਉਂਦੇ ਕਰੋ। ਤੇ ਉਹਨਾਂ ਨੇ ਕਹਿੰਦੇ ਕਿ ਜਿਹੜਾ ਸਮੁੰਦਰ ਮੰਥਨ ਕੀਤਾ ਸੀ ਉਹ ਅੰਮ੍ਰਿਤ ਵੀ ਉਹਨਾਂ ਕੋਲ ਸੀ, ਤੇ ਰੂਹਾਨੀ ਜੋ ਨੈਕਟਰ ਜਿਹਨੂੰ ਕਹਿੰਦੇ ਆ ਅੰਮ੍ਰਿਤ, ਤੇ ਆਪ ਵੀ ਉਹਨਾਂ ਨੇ ਐਸਾ ਜੋ ਮੰਤਰਾਂ ਦੇ ਉਚਾਰਨ ਨਾਲ ਜੋ ਅੰਮ੍ਰਿਤ ਸੀ ਉਹ ਛਿੜਕ ਕੇ ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ। ਫਿਰ ਉਹਨਾਂ ਨੂੰ ਜੀਵਤ ਕਰ ਦਿੱਤਾ, ਮਾਤਾ ਸੀਤਾ ਦੇ ਕਹਿਣ ਤੇ ਉਹਨਾਂ ਨੂੰ ਜੀਵਤ ਕਰ ਦਿੱਤਾ ਤੇ ਫਿਰ ਇਸ ਤਰ੍ਹਾਂ ਉਹਨਾਂ ਦਾ ਮਿਲਾਪ ਹੋਇਆ। ਇਹਨੂੰ ਕਹਿੰਦੇ ਨੇ ਸੁੰਦਰਕਾਂਡ। ਇਹ ਸੁੰਦਰਕਾਂਡ ਹੈ। ਇੱਥੇ ਆ ਕੇ ਵਾਲਮੀਕ ਰਮਾਇਣ ਸਮਾਪਤ ਹੁੰਦੀ ਹੈ। ਕਿਉਂ ਇਹਦੇ ਵਿੱਚ ਪਤਨੀ ਦਾ ਪਤੀ ਪ੍ਰਤੀ ਫਰਜ਼, ਕਿਸੇ ਆਮ ਵਿਅਕਤੀ ਦਾ ਆਪਣੇ ਮਾਤਾ ਪਿਤਾ ਲਈ ਫਰਜ਼, ਕਿਸੇ ਪ੍ਰਾਣੀ ਦਾ ਆਪਣੇ ਸੂਬੇ ਲਈ ਫਰਜ਼, ਆਪਣੇ ਦੇਸ਼ ਲਈ ਫਰਜ਼, ਮਨੁੱਖਤਾ ਲਈ ਫਰਜ਼, ਤੇ ਈਵਨ ਜਿਹੜੇ ਬਨਸਪਤੀ ਆ ਉਹਦੇ ਪ੍ਰਤੀ ਫਰਜ਼, ਜਿਹੜੇ ਕੁਦਰਤ ਕੁਦਰਤ ਦੀ ਸਾਜੀ ਹੋਈ ਖਲਕਤ ਦਾ ਹਰ ਹਿੱਸਾ ਉਹਦੇ ਪ੍ਰਤੀ ਜੋ ਫਰਜ਼ ਹੈ, ਨੈਤਿਕ ਜ਼ਿੰਮੇਵਾਰੀਆਂ ਨੇ, ਕਿਹੋ ਜਿਹਾ ਬੰਦੇ ਦਾ ਅਖਲਾਕ ਹੋਣਾ ਚਾਹੀਦਾ, ਮਾਤਾ ਪਿਤਾ ਵੱਲ ਕਿਹੋ ਜਿਹਾ ਵਤੀਰਾ ਹੋਣਾ ਚਾਹੀਦਾ, ਕਿਵੇਂ ਸੇਵਾ ਕਰਨੀ ਚਾਹੀਦੀ ਹੈ, ਕੋਈ ਪੱਖ ਐਸਾ ਨਹੀਂ ਜਿਹੜਾ ਵਾਲਮੀਕ ਰਮਾਇਣ ਵਿੱਚ ਦਰਜ ਨਾ ਹੋਵੇ। ਤੋ ਇਸ ਪਵਿੱਤਰ ਮੌਕੇ ਦੇ ਉੱਤੇ ਅਸੀਂ ਤੁਹਾਡੇ ਨਾਲ ਮਿਲ ਕੇ ਮਹਾਨ ਪ੍ਰਕਾਂਡ ਵਿਦਵਾਨ ਭਗਵਾਨ ਵਾਲਮੀਕ ਜੀ ਨੂੰ, ਮਹਰਸ਼ੀ ਵਾਲਮੀਕ ਜੀ ਨੂੰ ਸਜਦਾ ਕਰਦੇ ਹਾਂ ਉਹਨਾਂ ਦੀ ਯਾਦ ਵਿੱਚ, ਤੇ ਇੱਕ ਵਾਰੀ ਫੇਰ ਤੁਹਾਨੂੰ ਵਧਾਈ ਦਿੰਦੇ ਹੋਏ ਇਹ ਅਹਿਦ ਕਰੀਏ ਆਪਾਂ ਕਿ ਜੋ ਵੀ ਮਹਾਂਪੁਰਖ ਦੱਸਦੇ ਨੇ ਚੰਗੀ ਗੱਲ ਹੀ ਦੱਸਦੇ ਨੇ, ਉਹ ਚੋਂ ਆਪਾਂ ਨੂੰ ਚੰਗੀਆਂ ਗੱਲਾਂ ਜਿਹੜੀਆਂ ਉਹ ਉਹਨਾਂ ਦੇ ਉੱਤੇ ਅਮਲ ਕਰਨਾ ਚਾਹੀਦਾ। ਜੋ ਕੁਛ ਉਹਨਾਂ ਨੇ ਕਿਹਾ ਅਮਲ ਕਰਾਂਗੇ ਤੇ ਤਾਂ ਹੀ ਆਪਣਾ ਦਿਨ ਮਨਾਇਆ ਸਫਲ ਹੋਵੇਗਾ। ਇੱਕ ਗੱਲ ਮੈਂ ਇੱਥੇ ਹੋਰ ਜੋੜਨੀ ਚਾਹੁੰਦਾ ਕਿ ਰਮਾਇਣ ਕਈ ਹੋਰਨਾਂ ਨੇ ਵੀ ਲਿਖੀ ਹੈ, ਪਰ ਜੋ ਮੈਂ ਬਾਰ-ਬਾਰ ਕਹਿ ਰਿਹਾ ਕਿ ਜੋ ਪ੍ਰਮਾਣਿਕਤਾ ਤੇ ਜੋ ਉੱਚ ਸਥਾਨ, ਜੋ ਜੋ ਸਨਮਾਨ, ਜੋ ਅਸਥਾਨ ਭਗਵਾਨ ਵਾਲਮੀਕ ਜੀ ਵੱਲੋਂ ਰਚਿਤ ਰਮਾਇਣ ਦਾ, ਉਹ ਕਿਸੇ ਹੋਰ ਰਮਾਇਣ ਦਾ ਨਹੀਂ ਹੋ ਸਕਦਾ। ਇਹ ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਮਹਾਨ ਗ੍ਰੰਥ ਹੈ। ਇੱਕ ਵਾਰੀ ਫੇਰ ਮੁਬਾਰਕਬਾਦ ਦਿੰਦਾ ਹੋਇਆ ਵਾਲਮੀਕ ਜਯੰਤੀ ਤੇ, ਇਹਨੂੰ ਇਸ ਤਰ੍ਹਾਂ ਵੀ ਕਹਿ ਲੈਂਦੇ ਵਾਲਮੀਕ ਜਯੰਤੀ, ਇਹ ਅੱਜ ਅਠਾਈ ਅਕਤੂਬਰ ਨੂੰ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਆ, ਸਾਰੇ ਪੰਜਾਬ ਵਿੱਚ ਹੀ ਔਰ ਸਾਰੇ ਭਾਰਤ ਵਿੱਚ ਹੀ ਮਨਾਈ ਜਾਂਦੀ ਹੈ। ਦੱਖਣ ਵਿੱਚ ਤਾਂ ਲੋਕ ਜਿਹੜੇ ਨੇ ਉਹ ਹੋਰ ਤਰੀਕੇ ਨਾਲ ਸੋਚ ਰੱਖਦੇ ਨੇ, ਉਹ ਵੀ ਮਨਾਉਂਦੇ ਨੇ। ਤੋ ਸਾਰਿਆਂ ਨੂੰ ਇੱਕ ਵਾਰੀ ਐਪੀਸੋਡ ਵੇਖਣ ਲਈ ਮੈਂ ਧੰਨਵਾਦ ਦਿੰਦਾ ਹੋਇਆ ਐਪੀਸੋਡ ਨੂੰ ਇੱਥੇ ਸਮਾਪਤ ਕਰਦਾ। ਐਪੀਸੋਡ ਵੇਖਣ ਲਈ ਤੁਹਾਡਾ ਸ਼ੁਕਰੀਆ, ਧੰਨਵਾਦ। ਵੇਖਦੇ ਰਹੋ ਆਪਣਾ ਚੈਨਲ ਦਾ punjab talks.